Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੀ। fatehgarh sahib ਵਿਖੇ ਕੱਲ ਤੋਂ ਸ਼ਹੀਦੀ ਸਭਾ ਸ਼ੁਰੂ ਹੋਵੇਗੀ, ਪਰ ਉਸ ਤੋਂ ਪਹਿਲਾਂ ਜੇਕਰ ਸੰਗਤ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੇ ਵਿੱਚੋਂ, ਦੇਸ਼ ਭਰ ਦੇ ਵਿੱਚੋਂ ਸੰਗਤ ਇੱਥੇ ਲਗਾਤਾਰ ਪਹੁੰਚ ਰਹੀ ਹੈ ਤੇ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਸੰਗਤ ਇੱਥੇ ਨਤਮਸਤਕ ਹੋ ਰਹੀ ਹੈ। ਉੱਥੇ ਹੀ ਜੇਕਰ ਗੱਲ ਕਰੀਏ ਸੇਵਾ ਕਰਨ ਵਾਲੇ ਸੇਵਾਦਾਰਾਂ ਦੀ ਤਾਂ ਉਹ ਵੀ ਦੂਰੋਂ ਦੂਰੋਂ ਪਹੁੰਚ ਰਹੇ। ਮੇਰੇ ਨਾਲ ਇੱਕ ਗਰੁੱਪ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਮੁੰਡਿਆਂ ਦੇ ਹੱਥਾਂ ਦੇ ਵਿੱਚ ਇਹਨਾਂ ਨੇ ਝਾੜੂ ਚੱਕੇ ਹੋਏ ਨੇ। ਤਾਂ ਦੱਸ ਦਈਏ ਕਿ ਰਾਤ ਦਾ ਟਾਈਮ ਆ, ਤਕਰੀਬਨ ਅੱਠ ਵੱਜ ਚੁੱਕੇ ਨੇ ਤੇ ਇਹ ਸੇਵਾ ਕਰ ਰਹੇ ਨੇ ਸੜਕ ਦੇ ਉੱਪਰ। ਜਿੱਥੇ ਜਿੱਥੇ ਵੀ ਕੋਈ ਇਹਨਾਂ ਨੂੰ ਕੂੜਾ ਮਿਲ ਰਿਹਾ ਜਾਂ ਕਹਿ ਲਈਏ ਕਿ ਜੋ ਲੰਗਰ ਸੇਵਾ ਹੁੰਦੀ ਆ ਉਸ ਤੋਂ ਬਾਅਦ ਕਈ ਵਾਰ ਕੋਈ ਸਮਾਨ ਆ ਜਿਹੜਾ ਇੱਧਰ ਉੱਧਰ ਅਸੀਂ ਸਿੱਟ ਦਿੰਦੇ ਆ, ਤਾਂ ਉਹ ਸੇਵਾ ਜਿਹੜੀ ਇਹ ਨਾਲ ਨਾਲ ਕਰ ਰਿਹਾ, ਸਫਾਈ ਦਾ ਜਿਹੜਾ ਪੂਰਾ ਧਿਆਨ ਰੱਖਿਆ ਜਾ ਰਿਹਾ। ਗੱਲਬਾਤ ਕਰ ਲੈਂਦੇ ਆ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰੇ, ਕਿਹੜੇ ਪਿੰਡ ਤੋਂ ਆਏ ਹੋ ਜੀ ਤੇ ਕਿੰਨੇ ਚਿਰ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ ਜੀ?
ਪਿੰਡ ਸਾਡਾ ਹੈਗਾ ਜੀ ਦੱਦਾਹੂਰੇ, ਰਾਏਕੋਟ, ਜ਼ਿਲ੍ਹਾ ਲੁਧਿਆਣੇ ਦਾ ਪਿੰਡ ਹੈ ਜੀ।
ਜੀ। ਤਾਂ ਵੀਰੇ, ਤੁਸੀਂ ਪਹਿਲੀ ਵਾਰ ਇੱਥੇ ਸੇਵਾ ਕਰਨ ਆਏ ਹੋ ਜਾਂ ਇਸ ਤੋਂ ਪਹਿਲਾਂ ਵੀ ਆਏ ਹੋ ਜੀ?
ਨਹੀਂ ਵੀਰ ਜੀ, ਅਸੀਂ ਛੇ ਸੱਤ ਸਾਲ ਤੋਂ ਲਗਾਤਾਰ ਹੀ ਇੱਥੇ ਆ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ, ਇਹ ਝਾੜੂ ਦੀ ਸੇਵਾ ਅਸੀਂ ਪਿੰਡ ਵੀ ਕਰਦੇ ਹਾਂ ਤੇ ਇੱਥੇ ਵੀ ਝਾੜੂ ਦੀ ਸੇਵਾ ਕਰਦੇ ਹਾਂ।
ਜੀ ਵੀਰੇ, ਸ਼ਹੀਦੀ ਸਭਾ ਕੱਲ ਤੋਂ ਸ਼ੁਰੂ ਹੋ ਰਹੀ ਹੈ ਨਾ, ਛੱਬੀ, ਸਤਾਈ, ਅਠਾਈ ਤਰੀਕ ਨੂੰ ਸ਼ਹੀਦੀ ਸਭਾ, ਤੇ ਤੁਸੀਂ ਅੱਜ ਪੱਚੀ ਤਰੀਕ ਨੂੰ ਇੱਥੇ ਪਹੁੰਚੇ ਹੋਏ ਹੋ। ਅੱਜ ਪਹੁੰਚੇ ਹੋ ਤਾਂ ਇਸ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਦੇ ਇੱਥੇ ਆਏ ਹੋ?
ਨਹੀਂ, ਅਸੀਂ ਦੋ ਦਿਨ ਪਹਿਲਾਂ ਇੱਥੇ ਪਹੁੰਚੇ ਹੋਏ ਹਾਂ ਜੀ।
ਅੱਛਾ ਜੀ।
ਹਾਂਜੀ।
ਤਾਂ ਫਿਰ ਇਹ ਸੇਵਾ ਜਿਹੜੀ ਕਰਦੇ ਹੋ ਅਠਾਈ ਤਰੀਕ ਤੱਕ ਜਾਰੀ ਰਹੇਗੀ ਜਾਂ ਉਸ ਤੋਂ ਬਾਅਦ ਵੀ ਜਾਰੀ ਰਹਿੰਦੀ ਆ?
ਹਾਂਜੀ ਵੀਰ ਜੀ, ਅਠਾਈ ਤਰੀਕ ਤੱਕ ਹੀ ਰਹੇਗੀ, ਜੇ ਬਾਅਦ ਚ ਜ਼ਰੂਰਤ ਹੋਈ ਦੇਖਾਂਗੇ, ਫਿਰ ਵੱਧ ਟਾਈਮ ਵੀ ਲੱਗੂ।
ਅੱਛਾ ਜੀ। ਹੂੰ ਮਤਲਬ ਕਿ ਆਲੇ ਦੁਆਲੇ ਦਾ ਮਾਹੌਲ ਦੇਖਿਆ ਜਾਏਗਾ, ਜੇ ਕੂੜਾ ਲੱਗਿਆ ਤਾਂ ਸਫਾਈ ਕਰ ਦੋਗੇ, ਅਦਰਵਾਈਜ਼ ਚੱਲ ਦੋਗੇ।
ਹਾਂਜੀ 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 ਹਾਂਜੀ।
ਹੂੰ ਤਾਂ ਵੀਰੇ, ਸਪੈਸ਼ਲ ਤੌਰ ਤੇ ਆਏ ਹੋ, ਏਡੀ ਦੂਰੋਂ ਚੱਲ ਕੇ ਆਏ ਹੋ ਨਾ। ਇਹ ਉਹ ਧਰਤੀ ਆ ਜਿਹੜੀ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਆ ਨਾ, ਤੇ ਇਸ ਧਰਤੀ ਦੇ ਉੱਪਰ ਆ ਕੇ ਜਦੋਂ ਇਹ ਸੇਵਾ ਕਰਦੇ ਹੋ ਜਾਂ ਸੇਵਾ ਜਦੋਂ ਕਰ ਰਹੇ ਹੋ, ਉਸ ਟਾਈਮ ਮਨ ਦੇ ਵਿੱਚ ਫਿਰ ਕੀ ਖਿਆਲ ਚੱਲਦਾ, ਉਸ ਟਾਈਮ ਮਨ ਦੇ ਵਿੱਚ ਕੀ ਕੁਝ ਆਉਂਦਾ ਵਾ?
ਮਨ 'ਚ ਤਾਂ ਵੀਰ ਜੀ ਇਹੀ ਹੈ ਜੀ, ਜਿਹੜਾ ਸਾਡੇ ਗੁਰਾਂ ਨੇ ਸਾਡੇ ਲਈ ਕੀਤਾ, ਬਸ ਉਹ ਚੀਜ਼ ਨੂੰ ਯਾਦ ਕਰਕੇ ਸੇਵਾ ਵਿੱਚ ਲੱਗੇ ਹੋਏ ਆ ਜੀ।
ਹੂੰ ਤਾਂ ਵੀਰੇ, ਬਹੁਤ ਸਾਰੀ ਸੰਗਤ ਦੀ ਅਸੀਂ ਗੱਲ ਕਰੀਏ ਤਾਂ ਦੇਸ਼ਾਂ ਵਿਦੇਸ਼ਾਂ ਤੋਂ ਨਾ ਸੰਗਤ ਇੱਥੇ ਪਹੁੰਚਦੀ ਇਹਨਾਂ ਦਿਨਾਂ ਦੇ ਵਿੱਚ। ਤਾਂ ਸੰਗਤ ਜਦੋਂ ਇੱਥੇ ਆਉਂਦੀ ਆ, ਸੰਗਤ ਦੇ ਹਾਵ ਭਾਵ ਦੇਖਦੇ ਆ ਆਪਾਂ ਉਹਨਾਂ ਨਾਲ, ਤਾਂ ਉਹ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਕਿ ਜਿਵੇਂ ਸੰਗਤ ਦੂਰੋਂ ਦੂਰੋਂ ਆਉਂਦੀ ਆ ਇਹਨਾਂ ਦਿਨਾਂ ਦੇ ਵਿੱਚ, ਖਾਸ ਕਰ ਜਦੋਂ ਆ ਕੇ ਲੋਕ ਸ਼ਹੀਦਾਂ ਨੂੰ ਯਾਦ ਕਰਦੇ ਆ? ਹਾਲਾਂਕਿ ਸ਼ਹੀਦਾਂ ਨੂੰ ਜੇਕਰ ਅਸੀਂ ਡੇਲੀ, ਸਾਨੂੰ ਡੇਲੀ ਯਾਦ ਕਰਨਾ ਚਾਹੀਦਾ ਤੇ ਉਹ ਵੀ ਬਹੁਤ ਘੱਟ ਹੈ ਨਾ, ਕਿ ਕਿਉਂਕਿ ਐਡੀਆਂ ਵੱਡੀਆਂ ਕੁਰਬਾਨੀਆਂ ਨੇ, ਅਸੀਂ ਕਦੇ ਉਹਨਾਂ ਦਾ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ਹੀਦੀ ਜਿਹੜੀ ਸਭਾ ਵਾ ਆਪਾਂ ਇਹਨਾਂ ਦਿਨਾਂ 'ਚ ਸ਼ਹੀਦਾਂ ਨੂੰ ਯਾਦ ਕਰ ਲਈਏ ਤਾਂ ਸ਼ਾਇਦ ਸਾਡਾ ਫਰਜ਼ ਪੂਰਾ ਹੋ ਜਾਏਗਾ, ਪਰ ਸਾਡਾ ਫਰਜ਼ ਤਾਂ ਇਹ ਹੈ ਕਿ ਸਵੇਰੇ ਸ਼ਾਮ ਵੀ ਯਾਦ ਕਰੀਏ, ਉਹ ਵੀ ਥੋੜਾ ਵਾ। ਪਰ ਜਦੋਂ ਸੰਗਤ ਦੇ ਨਾਲ ਵਿਚਰਦੇ ਹੋ ਫਿਰ ਉਹ ਕਿਵੇਂ ਦਾ ਉਸ ਟਾਈਮ ਦੇ ਉੱਤੇ ਫੀਲਿੰਗ ਆਉਂਦੀਆਂ ਨੇ ਜਾਂ ਨਾ ਕਿਵੇਂ ਦਾ ਮਹਿਸੂਸ ਹੁੰਦਾ ਉਸ ਟਾਈਮ ਦੇ ਉੱਤੇ?
ਫੀਲਿੰਗ ਇਦਾਂ ਵੀਰੇ, ਹੁਣ ਜਿੱਦਾਂ ਅਸੀਂ ਸੇਵਾ ਕਰਦੇ ਹਾਂ, ਰਸਤੇ ਦੇ ਵਿੱਚ ਜਾਂਦੇ ਹਾਂ, ਸੁਣਦੇ ਹਾਂ ਨਾ, ਛੋਟੇ ਛੋਟੇ ਬੱਚਿਆਂ ਤੋਂ ਵੀ ਇਹੀ ਗੱਲ ਸੁਣਦੇ ਹਾਂ ਵੀ ਉਹ ਜਿੱਦਾਂ ਸ਼ਹੀਦੀਆਂ ਹੋਈਆਂ ਬੱਚਿਆਂ ਦੀਆਂ, ਕਿੱਦਾਂ ਹੋਇਆ, ਠੰਡ ਸੀ, ਇਹ ਸੀ, ਹਰ ਦੇ ਮੂੰਹ ਦੇ ਵਿੱਚੋਂ ਇਹੀ ਗੱਲ ਆ ਵੀ ਬਹੁਤ ਮੁਸ਼ਕਲ ਸੀ ਉਹ ਸਮਾਂ।
ਜੀ। ਹੂੰ ਹੂੰ
ਅਸੀਂ ਉਹ ਚੀਜ਼ ਨੂੰ ਯਾਦ ਕਰਦੇ ਹੋਏ ਸਭ ਇੱਥੇ ਆ ਰਹੇ ਆ।
ਜੀ।
ਬਹੁਤ ਫਰਕ ਆ ਪਹਿਲਾਂ ਨਾਲੋਂ।
ਅੱਛਾ ਵੀਰੇ, ਇੱਕ ਚੀਜ਼ ਮੈਂ ਤੁਹਾਡੇ ਤੋਂ ਜ਼ਰੂਰ ਜਾਣਨੀ ਚਾਹਾਂਗਾ, ਛੇ ਸੱਤ ਸਾਲ ਤੋਂ ਲਗਾਤਾਰ ਤੁਸੀਂ ਸੇਵਾ ਕਰ ਰਹੇ ਹੋ, ਤਾਂ ਹੁਣ ਜਿਹੜਾ ਜਿਵੇਂ ਟਾਈਮ ਆ ਰਿਹਾ, ਕਿਉਂਕਿ ਤਕਨੀਕੀ ਯੁੱਗ ਆ ਰਿਹਾ, ਅਕਸਰ ਦੁਨੀਆ ਦੀ ਗੱਲ ਹੁੰਦੀ ਆ, ਕਹਿੰਦੇ ਦੁਨੀਆ ਚੇਂਜ ਹੋਈ ਜਾਂਦੀ ਆ, ਪਰ ਜਦੋਂ ਇੱਥੇ ਪਹੁੰਚ ਜਾਂਦੇ ਹੋ, ਇੱਥੇ ਆ ਜਾਂਦੇ ਹੋ, ਇੱਥੇ ਆ ਕੇ ਕੀ ਲੱਗਦਾ ਕਿ ਜਿਹੜੇ ਲੋਕ ਆ ਰਹੇ ਨੇ ਉਹ ਕਿਵੇਂ ਦਾ ਵਿਚਰਦੇ ਨੇ? ਜਿਵੇਂ ਪਹਿਲਾਂ ਆਉਂਦੇ ਸੀ ਸਭਾ ਦੇ ਉੱਪਰ ਲੋਕ ਉਸੇ ਤਰੀਕੇ ਦੇ ਨਾਲ ਆਉਂਦੇ ਆ ਜਾਂ ਉਦੋਂ ਵੱਧ ਸ਼ਰਧਾ ਭਾਵਨਾ ਨਾਲ ਆਉਂਦੇ ਜਾਂ ਘੱਟ ਨਾਲ ਆਉਂਦੇ ਆ? ਤੁਸੀਂ ਤੁਹਾਡਾ ਨਜ਼ਰੀਆ ਕੀ ਆ, ਮੈਂ ਇਹ ਜ਼ਰੂਰ ਜਾਣਨਾ ਚਾਹੁੰਦਾ ਹਾਂ।
ਅਹ ਸਾਡੇ ਹਿਸਾਬ ਦੇ ਨਾਲ ਤਾਂ ਜੀ ਫਰਕ ਹੁਣ ਚੇਂਜ ਆ ਗਿਆ, ਵੈਸੇ ਵਧੀਆ ਸਮਝ ਲੱਗ ਗਈ ਲੋਕਾਂ ਨੂੰ।
ਹੂੰ ਹੂੰ
ਪਹਿਲਾਂ ਥੋੜਾ ਜਿਹਾ ਹੋਰ ਤਰੀਕੇ ਨਾਲ ਸੀਗਾ, ਹੁਣ ਜਿਉਂ-ਜਿਉਂ ਪਤਾ ਲੱਗ ਰਿਹਾ ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਉਸ ਤਰੀਕੇ ਨਾਲ ਵਧੀਆ ਲੱਗ ਰਿਹਾ।
ਹੂੰ ਜੀ ਜੀ
ਹਾਂਜੀ, ਸਭ ਸਮਝਦੇ ਆ ਇਹ ਗੱਲ ਨੂੰ ਵੀ ਦੁੱਖ ਦਾ ਸਮਾਂ ਸੀਗਾ।
ਜੀ ਵੀਰੇ, ਜੇਕਰ ਪੰਜਾਬ ਦੀ ਗੱਲ ਕਰੀਏ ਜਾਂ ਭਾਰਤ ਦੀ ਗੱਲ ਕਰੀਏ, ਸਿੱਖ ਪੂਰੇ ਕੋਨੇ-ਕੋਨੇ ਦੇ ਵਿੱਚ ਵਸਦੇ ਆ ਵਰਲਡ ਦੇ, ਤਾਂ ਬਹੁਤ ਸਾਰੇ ਲੋਕ ਅਜਿਹੇ ਹੋਣਗੇ ਜਿਹੜੇ ਸਭਾ ਦੇ ਉੱਤੇ ਆਏ ਨਹੀਂ ਹੋਣੇ, ਅੱਗੋਂ ਪਿੱਛੋਂ ਆਏ ਹੋਣਗੇ, ਸਭਾ ਦੇ ਉੱਪਰ ਹੋ ਸਕਦਾ ਉਹ ਨਾ ਆਏ ਹੋਣ, ਹਨਾ?
ਹਾਂਜੀ,
ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਲੋਕ ਘਰਾਂ 'ਚ ਨੇ ਜਾਂ ਆਉਣ ਬਾਰੇ ਸੋਚ ਰਹੇ ਆ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ? ਕਿਉਂਕਿ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਹੋ ਸਕਦਾ ਤੁਹਾਡੀ ਕਹੀ ਹੋਈ ਗੱਲ ਦਾ ਕਿਸੇ ਦੇ ਉੱਪਰ ਕੋਈ ਅਸਰ ਹੋ ਸਕਦਾ।
ਸਾਡਾ ਤਾਂ ਇਹੀ ਕਹਿਣਾ ਜੀ, ਇੱਕ ਵਾਰ ਜ਼ਰੂਰ ਪਹੁੰਚੋ ਜੀ, ਬੱਚਿਆਂ ਨੂੰ ਵੀ ਲੈ ਕੇ ਆਓ, ਬਜ਼ੁਰਗ ਨੇ ਉਹ ਵੀ ਆਉਣ, ਆ ਕੇ ਦੇਖਣ।
ਜੀ
ਕਿਉਂ ਉੱਥੇ ਪਿੰਡਾਂ ਦੇ ਵਿੱਚ ਕੀ ਹੁੰਦਾ ਨਾ, ਜਦੋਂ ਕੋਈ ਟਰੈਕਟਰ ਟਰਾਲੀ ਵਗੈਰਾ ਤਿਆਰ ਕਰਦਾ ਕੋਈ ਵੀ ਗਰੁੱਪ, ਤਾਂ ਜ਼ਿਆਦਾਤਰ ਲੋਕ ਕਹਿੰਦੇ ਆ ਇਹ ਤਾਂ ਮੰਡੀਰ ਆ ਜੀ।
ਜੀ
ਇੱਥੇ ਮੰਡੀਰ ਬਣ ਕੇ ਕੋਈ ਨਹੀਂ ਆਉਂਦਾ ਜੀ। ਅਸੀਂ ਤਾਂ ਹਜੇ ਤੱਕ ਨਹੀਂ ਦੇਖਿਆ ਵੀ ਕੋਈ ਇੱਥੇ ਡੈਕ ਲਾ ਕੇ ਗੇੜੇ ਦੇ ਰਿਹਾ ਜਾਂ ਕੁਝ ਵੀ ਆ। ਹਰ ਇੱਕ ਦੇ ਮਨ ਦੇ ਵਿੱਚ ਜੋ ਚੀਜ਼ ਲੈ ਕੇ ਆਉਂਦਾ, ਸਰਦਾ ਦੇ ਨਾਲ ਆਉਂਦਾ, ਉਸ ਤਰ੍ਹਾਂ ਤਰੀਕੇ ਦੇ ਨਾਲ ਹੀ ਆਉਂਦਾ।
ਜੀ ਜੀ ਜੀ
ਉਹਨਾਂ ਦੀ ਸਪੋਰਟ ਕਰਿਆ ਕਰੋ ਪਿੰਡੋਂ, ਜੇ ਕੋਈ ਆਉਂਦੀ ਹੈ ਨਾ ਸੰਗਤ, ਉਹਨਾਂ ਦੀ ਸਪੋਰਟ ਕਰਿਆ ਕਰੋ।
ਹੂੰ ਹੂੰ ਅੱਛਾ, ਤੁਸੀਂ ਪਿੰਡ ਦੀ ਸਪੋਰਟ ਦੀ ਗੱਲ ਕੀਤੀ ਆ, ਤੁਹਾਨੂੰ ਕਿੰਨਾ ਕੁ ਸਹਿਯੋਗ ਮਿਲਦਾ ਪਿੰਡ ਦਾ?
ਸਾਨੂੰ ਸਾਰੇ ਪਿੰਡ ਦਾ ਸਹਿਯੋਗ ਆ ਜੀ, ਸਰਪੰਚ ਸਾਹਿਬ ਦਾ ਸਹਿਯੋਗ ਆ, ਪੂਰੇ ਪਿੰਡ ਦਾ ਜੀ।
ਹੂੰ ਜੀ ਬਿਲਕੁਲ ਵੀਰੇ, ਤਾਂ ਬਹੁਤ ਚੰਗਾ ਲੱਗਿਆ ਜੀ ਤੁਹਾਡੀ ਇਹ ਸੇਵਾ ਨੂੰ ਦੇਖ ਕੇ। ਉਮੀਦ ਕਰਦੇ ਹਾਂ ਕਿ ਤੁਹਾਡੀ ਇਹ ਸੇਵਾ ਤੋਂ ਬਹੁਤ ਸਾਰੇ ਲੋਕਾਂ ਨੂੰ ਸਿੱਖਣ ਨੂੰ ਮਿਲੇਗਾ। ਕੱਲਾ ਇੱਥੇ ਹੀ ਨਹੀਂ, ਆਪਾਂ ਜਿੱਥੇ ਵੀ ਆਪਣੇ ਨੇੜੇ ਕੋਈ ਪਿੰਡ ਦੇ ਵਿੱਚ ਗੁਰੂ ਘਰ ਆ ਤਾਂ ਉੱਥੇ ਜਾ ਕੇ ਵੀ ਇਹ ਸੇਵਾ ਜਿਹੜੀ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਆ। ਤਾਂ ਚੰਗਾ ਲੱਗਿਆ ਜੀ ਤੁਹਾਡੀ ਇਹ ਸੇਵਾ ਦੇਖ ਕੇ, ਉਮੀਦ ਕਰਦੇ ਹਾਂ ਇਸੇ ਤਰੀਕੇ ਸੇਵਾ ਤੁਹਾਡੀ ਇਹ ਜਾਰੀ ਰਹੇਗੀ ਤੇ ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀ ਇਹ ਸੇਵਾ ਜਿਹੜੀ ਇਹਨਾਂ ਵੀਰਾਂ ਦੀ ਚੰਗੀ ਲੱਗੀ ਹੋਏਗੀ। ਜੇਕਰ ਕੋਈ ਸੁਝਾਅ ਹੈ ਮਨ ਦੇ ਵਿੱਚ, ਕੋਈ ਵਿਚਾਰ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਗੁਰਪ੍ਰੀਤ ਸਿੰਘ ਦੇ ਨਾਲ ਸੁਖਦੁਲੇ।